ਜਿੰਨੇ ਵੀ ਇੱਥੇ ਪੋਲਿਊਸ਼ਨਸ ਹੁੰਦੇ ਆ, air pollution, land pollution, water pollution, ਹੋਰ ਵੀ ਜਿੰਨੇ ਵੀ ਪੋਲਿਊਸ਼ਨਸ ਹੁੰਦੇ ਆ, ਪਲੀਜ਼ ਉੱਤੇ ਕੰਟਰੋਲ ਕਰੋ।
ਸਨਅਤਕਾਰਾਂ ਦੇ ਨਾਲ ਖੜੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ। ਹੁਣ ਬਿਜ਼ਨਸਮੈਨ ਨੂੰ ਨਵੀਂ ਫੈਕਟਰੀ ਲਗਾਉਣ ਦੇ ਲਈ ਥਾਂ-ਥਾਂ ਤੋਂ ਐਨਓਸੀ ਲੈਣ ਦੀ ਲੋੜ ਨਹੀਂ। ਸਿਰਫ ਆਪਣੀ ਜਗ੍ਹਾ ਸਿਲੈਕਟ ਕਰਕੇ ਇਨਵੈਸਟਮੈਂਟ ਪੰਜਾਬ ਦੇ ਪੋਰਟਲ ਜਾਂ ਦਫ਼ਤਰ ਦੇ ਵਿੱਚ ਜਾਣਕਾਰੀ ਦੇਣੀ ਹੋਏਗੀ ਤੇ ਉਸ ਤੋਂ ਬਾਅਦ ਸੀਐਲਯੂ, ਐਨਵਾਇਰਮੈਂਟ ਤੇ ਫੋਰੈਸਟ ਵਿਭਾਗ ਦੀਆਂ ਟੀਮਾਂ ਆਪ ਜਾ ਕੇ ਉਸ ਜਗ੍ਹਾ ਦਾ ਮੁਆਇਨਾ ਕਰਨਗੀਆਂ ਤੇ ਪੰਦਰਾਂ ਦਿਨਾਂ ਦੇ ਵਿੱਚ ਰਿਪੋਰਟ ਬਣਾ ਕੇ ਪੂਰੀ ਜਾਣਕਾਰੀ ਨਿਵੇਸ਼ਕ ਨੂੰ ਦਿੱਤੀ ਜਾਏਗੀ।
ਸੋ ਹਰੇ ਰੰਗ ਦਾ ਸਟਾਂਪ ਪੇਪਰ ਦਾ ਮਤਲਬ ਹੈ ਕਿ ਉਹ ਫੈਕਟਰੀ ਵਾਲੇ ਨੇ ਸਾਰੀਆਂ ਐਨਓਸੀਜ਼ ਲਈਆਂ ਹੋਈਆਂ ਨੇ ਤੇ ਉਹਦੇ ਪੈਸੇ ਦਿੱਤੇ ਹੋਏ ਨੇ।
ਸਾਡੀ ਇੱਥੇ ਐਗਰੀਕਲਚਰ ਸਪੇਅਰ ਪਾਰਟਸ ਦੀ ਮੈਨੂਫੈਕਚਰਿੰਗ ਫੈਕਟਰੀ ਹੈ। ਪਹਿਲੀ ਵਾਰੀ ਇਸ ਤਰ੍ਹਾਂ ਦਾ ਕੋਈ ਸਟੈਪ ਗਵਰਨਮੈਂਟ ਵੱਲੋਂ ਚੱਕਿਆ ਗਿਆ ਹੈ।
ਇਹਦੇ ਨਾਲ ਜਿੱਥੇ ਵਪਾਰੀਆਂ ਦੀ ਖੱਜਲ ਖੁਆਰੀ ਬਚੂਗੀ, ਦਫ਼ਤਰਾਂ ਦੇ ਗੇੜੇ ਬਚਣਗੇ, ਸੋ ਇਹ ਸਾਰਾ ਕੁਝ ਅਸੀਂ ਖਤਮ ਕਰਨ ਲੱਗੇ ਹਾਂ।
ਸਾਡਾ ਕੰਮ ਕਾਫੀ ਸੁਖਾਲਾ ਹੋ ਚੁੱਕਾ ਹੈ, ਜਿਸ ਦੇ ਨਾਲ ਕਿ ਪੰਜਾਬ ਵਿੱਚ ਇੰਡਸਟਰੀ ਵਧਣ ਲਈ ਕਾਫੀ ਅੱਛਾ ਸਕੋਪ ਬਣ ਰਿਹਾ ਔਰ ਸਾਨੂੰ ਇਹ ਉਮੀਦ ਹੈ ਕਿ ਬਾਹਰੋਂ ਇਨਵੈਸਟ ਹੋਰ ਵੀ ਆਏਗੀ, ਇਨਵੈਸਟਮੈਂਟ ਹੋਊਗੀ।
ਖੱਜਲ ਖੁਆਰੀ ਨਹੀਂ, ਤਰੱਕੀ ਚਾਹੁੰਦੀ ਹੈ ਆਮ ਆਦਮੀ ਦੀ ਸਰਕਾਰ, ਤੁਹਾਡੀ ਚੁਣੀ ਹੋਈ ਸਰਕਾਰ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਬਬਲੀਨ ਕੌਰ ਹੈ। ਮੈਂ ਤੁਹਾਡੇ ਤੋਂ ਇੱਕ ਬੇਨਤੀ ਕਰਨਾ ਚਾਹੁੰਦੀ ਹਾਂ, ਜੇ ਜਿੰਨੇ ਵੀ ਇੱਥੇ ਪੋਲਿਊਸ਼ਨਸ ਹੁੰਦੇ ਆ, air pollution, land pollution, water pollu water pollution, ਹੋਰ ਵੀ ਜਿੰਨੇ ਵੀ ਪੋਲਿਊਸ਼ਨਸ ਹੁੰਦੇ ਆ, ਪਲੀਜ਼ ਉੱਤੇ ਕੰਟਰੋਲ ਕਰੋ ਤੇ ਉਸ ਨੂੰ ਰੋਕੋ। ਇਹਦੇ ਇਹ ਸਾਰਿਆਂ ਦੇ ਲਈ ਹਾਨੀਕਾਰਕ ਹੁੰਦੇ ਨੇ।
ਅ, ਬੇਟਾ, ਜਿਹੜਾ ਤੁਸੀਂ ਸਵਾਲ ਕੀਤਾ ਬਹੁਤ ਚੰਗਾ ਕੀਤਾ ਹੈ। ਇੱਕ ਗੱਲ ਤਾਂ ਪੱਕੀ ਹੈ ਕਿ ਸਕੂਲਾਂ 'ਚ ਪੜ੍ਹਾਈ ਜਾਂਦੀ ਚੀਜ਼, ਔਰ ਮੈਂ ਬੜਾ ਅ, ਸ਼ੁਕਰਗੁਜ਼ਾਰ ਹਾਂ ਸਕੂਲਾਂ ਦਾ ਜਿਹੜਾ ਬੱਚਿਆਂ ਨੂੰ ਇਹ ਚੀਜ਼ ਪੜ੍ਹਾਉਂਦਾ ਹੈ। ਔਰ ਬੇਟਾ, ਤਾਂ ਤੁਹਾਨੂੰ ਪ੍ਰੋਮਿਸ ਕਰਦੇ ਹਾਂ, ਸਾਡਾ ਆਲਰੇਡੀ ਜਿਹੜਾ ਪੋਲਿਊਸ਼ਨ ਬੋਰਡ ਹੈ ਸਖਤੀਆਂ ਕਰ ਰਿਹਾ, ਹੋਰ ਕਰੇਗਾ ਔਰ ਬੈਟਰ ਹੋਏਗਾ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਮਾਨ ਸਾਹਿਬ ਜੀ, ਅਸੀਂ ਇਹ ਕਹਿ ਰਹੇ ਹਾਂ, ਕੈਂਪ ਵਿੱਚ ਇੱਕ ਸਿਲਾਈ ਸੈਂਟਰ ਹੋਣਾ ਬਹੁਤ ਜ਼ਰੂਰੀ ਹੈ ਤਾਂ ਕਿ ਸਾਰੇ ਬੱਚੇ, ਲੜਕੀਆਂ ਇੱਥੇ ਸਿਲਾਈ ਸਿੱਖ ਸਕਣ ਤੇ ਸਾਡੇ ਕੋਲ ਟੀਚਰ ਦਾ ਇੰਤਜ਼ਾਮ ਹੈ। ਤੁਸੀਂ ਸਾਡੀ ਇਹ ਰਿਕੁਐਸਟ ਪੂਰੀ ਕਰ।
ਨਹੀਂ, ਪਹਿਲ ਪਹਿਲ ਵਾਲਾ ਪ੍ਰੋਗਰਾਮ ਜੋਰਾਵਲ ਜੀ, ਡੀਸੀ ਸਾਹਿਬ।
ਹਾਂਜੀ।
ਇੱਥੇ ਪਹਿਲ ਸ਼ੁਰੂ ਕਰੋ ਨਾ, ਤੁਸੀਂ ਤਾਂ ਸੰਗਰੂਰ ਸ਼ੁਰੂ ਕੀਤਾ ਸੀ, ਹਨਾ? ਸੋ ਪਹਿਲ ਨਾਂ ਦਾ ਇੱਕ ਪ੍ਰੋਗਰਾਮ ਹੈ ਜਿਸ 'ਚ ਸਿਲਾਈ ਸੈਂਟਰ ਵੀ ਹੈ, ਕੱਚੀ ਘਾਣੀ ਦਾ ਤੇਲ, ਸਾਬਣਾਂ ਬਣਾਉਣੀਆਂ, ਇਹ ਜੋ ਲੇਡੀਜ਼ ਕੰਮ ਕਰ, ਫੁਲਕਾਰੀਆਂ, ਦਰੀਆਂ, ਜੋ ਕੰਮ ਆਉਂਦਾ ਉਹਨੂੰ ਅਸੀਂ ਪਹਿਲ ਮਾਰਟ ਲਾ ਕੇ ਵੇਚਦੇ ਵੀ ਹਾਂ ਔਰ ਲੱਖ ਲੱਖ ਰੁਪਈਆ ਇਨਕਮ ਇੱਕ ਲੇਡੀ ਦੀ ਹੋ ਗਈ ਸੰਗਰੂਰ 'ਚ। ਇਹ ਮੇਰੇ ਡੀਸੀ ਸੀਗੇ ਸੰਗਰੂਰ, ਹੁਣ ਲੁਧਿਆਣੇ ਨੇ, ਤੇ ਇਹਨਾਂ ਨਾਲ ਕੰਟੈਕਟ ਕਰਕੇ ਪਹਿਲ ਸ਼ੁਰੂ ਕਰੋ।
Thank you very much. ਤੁਸੀਂ ਸੋਨੂ ਜੀ ਨੂੰ ਇਹ ਕਹਿ ਕੇ ਜਾਣਾ, ਇਹ ਕੰਮ ਜ਼ਰੂਰ ਹੋਣਾ ਚਾਹੀਦਾ ਹੈ। Thank you.
ਅਸੀਂ ਸਾਨੂੰ ਪੱਕੇ ਕਰੋ, ਸਾਨੂੰ ਉਮਰ ਇੱਥੇ ਹੀ ਗਵਾ ਦੀ ਹਮਨੇ, ਐਸੇ ਓਵਰੇਜ ਮੈਂ ਕਰ ਦਿੱਤੇ ਸਾਨੂੰ।
ਨਹੀਂ, ਕਿਹੜੇ ਡਿਪਾਰਟਮੈਂਟ?
ਗਿਆਸਪੁਰੇ ਚ ਰਹਿੰਦੇ ਸੀ, ਗਿਆਸਪੁਰੇ ਵਿੱਚ ਕੰਮ ਕਰਦੇ, ਗਿਆਸਪੁਰਾ
ਕਾਰਪੋਰੇਸ਼ਨ।
ਸੀ ਜ਼ੋਨ।
ਸਰ, ਕਾਰਪੋਰੇਸ਼ਨ ਦੇ ਮੁਲਾਜ਼ਮ ਨੇ ਜੀ ਤੇ ਸੇਵਾਦਾਰ ਨੇ, ਮੁਲਾਜ਼ਮ ਨੇ, ਉਹ ਕਹਿੰਦੇ ਓਵਰੇਜ ਹੋ ਗਏ ਜੀ।
ਕਿੰਨੇ ਕੋ ਪੰਜਾਬ 'ਚ ਕਿੰਨੇ ਨੇ? ਪੰਜਾਬ 'ਚ ਕਿੰਨੇ ਨੇ?
ਸਰ, ਅਲੱਗ-ਅਲੱਗ ਜ਼ਿਲ੍ਹਿਆਂ 'ਚ ਅਲੱਗ-ਅਲੱਗ ਹੈ ਸਰ।
ਇੱਥੇ ਕਿੰਨੇ ਹੋ ਟੋਟਲ ਪੰਜਾਬ?
ਸਰ, ਬੱਤੀ ਸੌ ਬੱਤੀ ਸੌ ਹੋ ਗਏ ਸੀ ਜੀ, ਸੋਲਾਂ ਸੌ ਰਹਿ ਗਏ ਇਸ ਕਾਰਪੋਰੇਸ਼ਨ 'ਚ, ਲੁਧਿਆਣੇ ਹੋਣੇ ਜੀ।
ਇਹ ਇਹ ਓਵਰ ਏਜ ਹੈਗੇ ਸਰ।
ਹੋ ਜੂ। ਨਹੀਂ ਨਹੀਂ, ਕੋਈ ਏਜ ਲਿਮਿਟ ਵਧਾ ਦਾਂਗੇ, ਏਜ ਲਿਮਿਟ ਵਧਾ ਦਾਂਗੇ, ਤੁਹਾਨੂੰ ਪੱਕੇ ਕਰਾਂਗੇ।
ਚਲੋ
ਤੁਹਾਡੇ ਤੁਹਾਡੇ ਚੁੱਲ੍ਹੇ ਜਗ ਬਲਦੇ ਰਹਿਣਗੇ।
ਸੋ ਬਹੁਤ ਬਹੁਤ ਧੰਨਵਾਦ ਜੀ, ਔਰ ਆਸ ਕਰਦੇ ਹਾਂ ਕਿ ਹਲਕਾ ਪੂਰਬੀ ਨੂੰ ਜੋ ਇਹ ਤੁਸੀਂ ਤੋਹਫੇ ਦਿੱਤੇ ਨੇ, ਵਾਕਈ ਜੋ ਰੰਗਲਾ ਪੰਜਾਬ ਬਣਾਉਣ ਵਾਲੀ ਮੁਹਿੰਮ ਹੈ ਉਸ ਦੇ ਵਿੱਚ ਇੱਕ ਕਦਮ ਹੋਰ ਅੱਗੇ ਵਧਾਂਗੇ ਔਰ ਹਰ ਖੇਤਰ ਦੇ ਵਿੱਚ ਜਿਸ ਤਰ੍ਹਾਂ ਪਹਿਲ ਕਦਮੀ ਕਰਕੇ ਆਮ ਆਦਮੀ ਪਾਰਟੀ ਅੱਗੇ ਵੀ ਵਧ ਰਹੀ ਹੈ, ਹਲਕਾ ਪੂਰਬੀ ਦਾ ਵਿਕਾਸ ਹੋਰ ਜ਼ਿਆਦਾ ਹੋ ਪਾਏਗਾ। ਸੋ
ਦੋ ਮਿੰਟ।
ਮੇਰੀ ਬੇਨਤੀ ਹੈ ਕਿ ਸੰਜੀਵ ਅਰੋੜਾ ਜੀ ਨੂੰ ਕਿ ਉਹ ਆਪਣੇ ਵਿਚਾਰ ਆਪ ਸਭ ਦੇ ਨਾਲ ਸਾਂਝੇ ਕਰਨ।
ਪਹਿਲਾਂ ਤਾਂ ਮੈਂ ਤੁਹਾਨੂੰ ਦੱਸਾਂ ਕਿ ਜਿੰਨੇ ਤੁਸੀਂ ਇਸ਼ੂ ਕੀਤੇ, ਸੱਤਰ ਪਰਸੈਂਟ ਕਾਰਪੋਰੇਸ਼ਨ ਰਿਲੇਟਡ ਹੈ ਔਰ ਮੇਅਰ ਮੈਡਮ ਖੁਦ ਹੀ ਪੁੱਛ ਰਹੇ ਹੈ। ਇਹ ਮੈਨੂੰ ਪਤਾ ਹੈ ਬੜੇ ਐਕਟਿਵ ਹੈ, ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹੀ ਕੰਮ ਇਹ ਲੱਗੇ ਰਹਿੰਦੇ ਆ ਔਰ ਇਹ ਤੁਹਾਡੀਆਂ ਸਾਰੇ ਕਮਿਸ਼ਨਰ ਸਾਹਿਬ, ਮੈਂ, ਤੁਹਾਡਾ ਜਿਹੜਾ ਕਾਉਂਸਲਰ ਹੈ ਸੋਨੂ, ਮੇਅਰ ਮੈਡਮ, ਇਹ ਸਾਰੇ ਮਿਲ ਕੇ ਤੁਹਾਡੇ ਸਾਰੇ ਇਸ਼ੂ ਇਹ ਖਤਮ ਕਰਾਂਗੇ, ਤੁਹਾਡੇ ਇਹ ਸਾਰੀਆਂ ਪ੍ਰੋਬਲਮਾਂ ਰਿਜ਼ੋਲਵ ਕਰਾਂਗੇ। ਔਰ ਇੱਕ ਮੈਂ ਤੁਹਾਨੂੰ ਦੋ ਤਿੰਨ ਚੀਜ਼ਾਂ ਦੱਸ ਕੇ ਜਾਣਾ ਚਾਹਨਾ।
ਬੋਲ ਲੈਣ ਦੋ, ਬੋਲ ਲੈਣ ਦੋ। ਮਾਈਕ ਦੇ ਦਿਓ, ਮਾਈਕ ਦੇ ਦਿਓ। ਮੈਂ ਇੱਕ ਮਿੰਟ, ਇੱਕ ਮਿੰਟ ਚ ਮਾਈਕ ਆਉਂਦਾ। ਮਾਈਕ ਦੇ ਦਿਓ, ਕਿੱਥੇ ਹੈ? ਆ ਲੈ ਲਓ, ਨਹੀਂ ਤਾਂ।
ਜੀ ਬੋਲੋ, ਬੋਲੋ, ਆਰਾਮ ਨਾਲ ਬੋਲੋ, ਆਰਾਮ ਨਾਲ ਬੋਲੋ ਜੀ। ਜੀ।
ਸਤਿ ਸ਼੍ਰੀ ਅਕਾਲ ਸਰ।
ਥੋੜਾ ਮਾਈਕ ਨੇੜੇ ਕਰਕੇ।
ਸਾਈਡ ਤੇ ਹੋ ਜਾਓ ਸਰ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਮੇਰਾ ਨਾਮ ਪੁਨੀਤ ਬਤਰਾ ਹੈ। ਸਰ, ਮੈਂ ਐਡਵੋਕੇਟ ਆਰਕੀਟੈਕਟ ਹਾਂ ਪੰਜਾਬ ਸ਼ਹਿਰ 'ਚ, ਤੇ ਸਰ, ਇਹ ਤੁਹਾਡੇ ਕਾਰਨ ਹੋਇਆ ਹੈ ਕਿਉਂਕਿ ਤੁਸੀਂ ਜੋ ਕੁਆਲੀਫਿਕੇਸ਼ਨਸ ਅੱਜਕੱਲ ਬੱਚਿਆਂ ਨੂੰ ਦੇ ਰਹੇ ਹੋ ਸਰ, ਉਹ ਵਾਕਈ ਅੱਛੀਆਂ ਜਾ ਰਹੀਆਂ ਕਾਲਜਸ ਦੇ ਅੰਦਰ, ਔਰ ਤੁਹਾਡਾ ਜਿਹੜਾ ਉਪਰਾਲਾ ਸਕੂਲਸ ਬਣਾਉਣ ਦਾ ਗਿਆ ਹੈ ਨਾ ਸਰ, ਉਹ ਇੰਨਾ ਅੱਛਾ ਹੈ, ਮਤਲਬ ਮੇਰੇ ਕੋਲ ਤੁਹਾਡੇ ਲਈ ਤੇ ਤੁਹਾਡੀ ਤਾਰੀਫ ਮਤਲਬ ਜਿੰਨੀ ਘੱਟ ਕਰਾਂ ਮੈਂ ਓਨੀ ਘੱਟ ਹੈ। ਤੇ ਸਰ ਸਰ ਇੱਕ ਗੱਲ ਹੋਰ, ਜਿਹੜਾ ਤੁਸੀਂ ਨਸ਼ਿਆਂ ਪ੍ਰਤੀ ਜਿਹੜਾ ਤੁਸੀਂ ਨਸ਼ਿਆਂ ਪ੍ਰਤੀ ਇਸ ਟਾਈਮ ਉਪਰਾਲਾ ਕੀਤਾ ਹੈ ਲੇਟੈਸਟ, ਸਰ, ਉਹ ਇੰਨਾ ਤਾਰੀਫ ਦੇ ਕਾਬਿਲ ਹੈ ਕਿ ਉਸ ਤੋਂ ਇਲਾਵਾ ਸਾਡੇ ਕੋਲ ਹੱਲ ਹੀ ਨਹੀਂ ਸੀ। ਜੋ ਤੁਸੀਂ ਮਤਲਬ ਕਰ ਦਿੱਤਾ ਨਾ, ਉਹਦੇ ਨਾਲ ਘਰ ਘਰ ਡਰ ਪੈ ਗਿਆ ਕਿ ਨਸ਼ਾ ਵੇਚਣਾ ਈਜ਼ੀਲੀ ਔਰ ਈਜ਼ੀ ਨਹੀਂ ਹੈ। ਔਰ ਸਰ, ਸੈਕਿੰਡ ਥਿੰਗ, ਨਸ਼ਾ ਇੰਨਾ ਜ਼ਿਆਦਾ ਵੱਧ ਗਿਆ ਸੀ ਕਿ ਕਾਲਜਸ ਦੇ ਅੰਦਰ ਮੈਂ ਗਿਆਰ੍ਹਵੀਂ ਕਲਾਸ ਦੇ ਬੱਚੇ, ਕੁੜੀਆਂ, ਮੁੰਡੇ, ਤੁਸੀਂ ਹਿਸਾਬ ਨਹੀਂ ਲਾ ਸਕਦੇ, ਇਹ ਇੰਨਾ ਈਜ਼ੀਲੀ ਪ੍ਰੋਵਾਈਡ ਹੋ ਰਿਹਾ ਸੀ ਕਿ ਘਰ ਘਰ ਨਸ਼ਾ ਹੈ। ਤੇ ਲੋਕੀ ਪੰਜਾਬ ਦੇ ਇੰਨੇ ਦੁਖੀ ਸੀ ਕਿ ਜਿਹੜਾ ਤੁਸੀਂ ਇਸ ਟਾਈਮ ਜਿਹੜਾ ਉਪਰਾਲਾ ਕਰ ਦਿੱਤਾ ਹੈ ਨਾ ਸਰ, ਉਹ ਬੜਾ ਹੀ ਮਤਲਬ ਉਹਦੇ ਲਈ ਮੇਰੇ ਕੋਲ ਕੋਈ ਸ਼ਬਦ ਨਹੀਂ ਹੈ। ਤੇ ਤੁਹਾਡੇ ਵਰਗਾ ਸੀਐਮ ਸਾਨੂੰ ਬੜੀ ਮਤਲਬ ਨਾ ਸਾਡੀ ਇੱਕ ਖੁਸ਼ਕਿਸਮਤੀ ਹੈ ਕਿ ਤੁਸੀਂ ਮਤਲਬ ਇੱਕ ਰੱਬ ਬਣ ਕੇ ਸਾਡੇ ਲਈ ਆਏ ਹੋ। ਮੈਂ ਸਰ।